ਜਿਹੜੇ ਰਾਗ ਵਿੱਚ ਗੁਰੂ ਸਾਹਿਬ ਨੇ ਬਾਣੀ ਉਚਾਰਨ ਕਰਨੀ ਹੁੰਦੀ ਏ, ਭਾਈ ਮਰਦਾਨਾ ਜੀ ਉਸੇ ਰਾਗ ਦੇ ਵਿੱਚ ਰਬਾਬ ਵਜਾਉਂਦੇ ਨੇ। ਨਾਲ ਨਾਲ ਰਬਾਬ ਵੱਜਦੀ ਹੈ ਤੇ ਗੁਰੂ ਸਾਹਿਬ ਬਾਣੀ ਨੂੰ ਗਾਉਂਦੇ ਨੇ। ਜ਼ਿਆਦਾਤਰ ਬਾਣੀ ਗਾਈ ਗਈ ਹੈ। ਗਾਉਣਾ ਇੱਕ ਬੜੀ ਵੱਡੀ ਵਿਧੀ ਹੈ ਪਰਮਾਤਮਾ ਨਾਲ ਜੁੜਨ ਵਾਸਤੇ। ਗੀਤ ਜਿਹੜਾ ਪਰਮਾਤਮਾ ਦੇ ਬਹੁਤ ਨੇੜੇ ਹੈ। ਜਦੋਂ ਅਸੀਂ ਗਾਉਂਦੇ ਹਾਂ ਤਾਂ ਜੋ ਸਾਡੇ ਅੰਦਰ ਪਰਮਾਤਮਾ ਹੈ, ਸਾਡੇ ਵਿੱਚ ਜਿਹੜਾ ਉਹਦੀ ਜੋਤ ਅੰਦਰ ਸਾਡੇ ਟਿਕੀ ਹੋਈ ਹੈ, ਗਾਉਣ ਦੇ ਨਾਲ ਅਸੀਂ ਉਹਦੇ ਬਹੁਤ ਨੇੜੇ ਚਲੇ ਜਾਂਦੇ ਹਾਂ। ਤੇ ਜੇ ਇਹ ਅਭਿਆਸ ਰੋਜ਼ ਕਰਦੇ ਰਹੀਏ, ਰੋਜ਼ ਬਾਣੀ ਨੂੰ ਗਾਉਂਦੇ ਰਹੀਏ, ਜ਼ਰੂਰੀ ਨਹੀਂ ਕਿ ਸਾਨੂੰ ਵਾਜਾ ਆਉਂਦਾ ਹੋਵੇ ਤੇ ਤਾਂ ਹੀ ਗਾ ਸਕਦੇ ਹਾਂ, ਅਸੀਂ ਪਾਠ ਵੀ ਗਾ ਕੇ ਕਰ ਸਕਦੇ ਹਾਂ। ਇੱਕ ਹੁੰਦਾ ਕਾਹਲੀ ਦੇ ਵਿੱਚ ਪਾਠ ਕੀਤਾ, ਇੱਕ ਹੁੰਦਾ ਪਿਆਰ ਦੇ ਨਾਲ ਗਾ ਕੇ ਬਾਣੀ ਨੂੰ ਉਚਾਰਨ ਕਰਨਾ। ਮਹਾਰਾਜ ਬਾਣੀ ਦੇ ਵਿੱਚ ਹੀ ਕਹਿੰਦੇ ਨੇ, ਗਾਵੀਐ ਸੁਣੀਐ ਮਨ ਰਖੀਐ ਭਾਉ। ਹਰ ਇੱਕ ਬੰਦੇ ਦੀ ਇੱਛਾ ਹੁੰਦੀ ਹੈ ਕਿ ਮੇਰਾ ਦੁੱਖ ਮਿਟੇ ਤੇ ਸੁੱਖ ਮੇਰੇ ਕੋਲ ਆਏ। ਗੁਰੂ ਸਾਹਿਬ ਕਹਿੰਦੇ ਤੂੰ ਆਹ ਕੰਮ ਕਰ, ਗਾਵੀਐ, ਪਹਿਲਾਂ ਗਾਓ, ਬਾਣੀ ਨੂੰ ਗਾਓ, ਸੁਣੀਐ, ਤੇ ਜਿਹੜੀ ਬਾਣੀ ਨੂੰ ਗਾ ਰਹੇ ਹੋ ਉਹਨੂੰ ਹੀ ਸੁਣੋ, ਆਪ ਹੀ, ਆਪ ਹੀ ਉਚਾਰੋ ਤੇ ਆਪ ਹੀ ਸੁਣੋ। ਜੇ ਕਿਤਿਓਂ ਕੋਈ ਗਾ ਰਿਹਾ ਤਾਂ ਵੀ ਸੁਣੋ ਤੇ ਆਪ ਹੀ ਗਾ ਕੇ ਤੇ ਉਹਨੂੰ ਆਪਣੇ ਕੰਨਾਂ ਨਾਲ ਸੁਣੋ। ਇਹਨੂੰ ਕਹਿੰਦੇ ਸਬਦੁ ਸਰੁਤਿ ਦਾ ਅਭਿਆਸ।